ਲਗਾਤਾਰੀ ਸੁਨੀਲ ਜਾਖੜ ਦੀ ਪ੍ਰੈਸ ਕਾਨਫਰੰਸ ਤੋਂ ਬਾਅਦ ਵਿਵਾਦ ਉੱਠਦਾ ਨਜ਼ਰ ਆ ਰਿਹਾ ਵੱਧਦਾ ਨਜ਼ਰ ਆ ਰਿਹਾ ਹੈ ਬੀਜੇਪੀ ਉੱਤੇ ਹੀ ਸਵਾਲ ਖੜੇ ਕਰ ਦਿੱਤੇ ਸੁਨੀਲ ਜਾਖੜ ਨੇ ਹੁਣ ਇਹ ਗੱਲਾਂ ਚੱਲਦੀਆਂ ਪਈਆਂ ਇਹਦੇ ਦਰਮਿਆਨ ਲੀਡਰ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਸਾਹਮਣੇ ਆਇਆ ਉਹਨਾਂ ਨੇ ਸੁਨੀਲ ਜਾਖੜ ਦੀ ਇਸ ਗੱਲ ਦਾ ਸਵਾਗਤ ਤਾਂ ਜ਼ਰੂਰ ਕੀਤਾ ਪਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਨਿਸ਼ਾਨੇ ਦੇ ਉੱਤੇ ਲੈ ਲਿਆ ਔਰ ਨਾਲ ਨਾਲ ਸੁਨੀਲ ਜਾਖੜ ਬਾਰੇ ਵੀ ਕੁਝ ਗੱਲਾਂ ਵਿਸ਼ੇਸ਼ ਕਰ ਗਏ ਕੀ ਕੁਝ ਬੋਲੇ ਨੇ ਪ੍ਰਤਾਪ ਬਾਜਵਾ ਆਓ ਸੁਣਦੇ ਮੈਨੂੰ ਹੁਣੇ ਇਤਲਾਹ ਮਿਲੀ ਸੀ ਕਿ ਸੁਨੀਲ ਜਾਖੜ ਜਿਹੜੇ ਪ੍ਰਧਾਨ ਸੱਲ ਭਾਰਤੀ ਜਨਤਾ ਪਾਰਟੀ ਦੇ ਉਹਨਾਂ ਨੇ ਅੱਜ ਹੀ ਭਾਰਤੀ ਜਨਤਾ ਪਾਰਟੀ ਤੋਂ ਸਤੀਫਾ ਦਿੱਤਾ ਮੈਂ ਸੁਨਰਿਆ ਸੀ ਉਹਨਾਂ ਦੀ ਇੰਟਰਵਿਊ 'ਚ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਿਸ ਤਰ੍ਹਾਂ ਦਿੱਲੀ ਹਿੰਦੁਸਤਾਨ ਦਾ ਦਿਲ ਹੈ ਉਸੇ ਤਰ੍ਹਾਂ ਹੀ ਚੰਡੀਗੜ੍ਹ ਪੰਜਾਬ ਦਾ ਤੇ ਜਦੋਂ ਕੱਲ ਦੀ ਇੱਕ ਨੋਟੀਫਿਕੇਸ਼ਨ ਯੂਨੀਅਨ ਟੈਰੀਟਰੀ ਵੱਲੋਂ ਆਈ ਹੈ ਕਿ ਹਰਿਆਣਾ ਨੂੰ ਵਿਧਾਨ ਸਭਾ ਵਾਸਤੇ 10 ਏਕੜ ਜਗ੍ਹਾ ਚੰਡੀਗੜ੍ਹ 'ਚ ਦਿੱਤੀ ਜਾ ਰਹੀ ਹੈ ਤੇ ਉਹਨਾਂ ਨੇ ਕਿਹਾ ਕਿ ਮੈਨੂੰ ਇਸ ਗੱਲ ਦਾ ਬੜਾ ਦੁੱਖ ਹੋਇਆ ਮੈਂ ਵੈਲਕਮ ਕਰਨਾ ਜਾਖੜ ਸਾਹਿਬ ਦੀ ਇਹ ਸਟੇਟਮੈਂਟ ਪਰ ਮੈਂ ਜਾਖੜ ਸਾਹਿਬ ਨੇ ਪਿਛਲੇ ਦਿਨੀ ਪ੍ਰਧਾਨ ਮੰਤਰੀ ਜੀ ਦੀ ਬੜੀ ਤਾਰੀਫ ਕੀਤੀ ਤੇ ਗੱਲ ਕਹੀ ਸੀ ਕਿ ਮੋਦੀ ਸਾਹਿਬ ਪੰਜਾਬ ਨੂੰ ਬਹੁਤ ਕੁਝ ਦੇਣਾ ਚਾਹੁੰਦੇ ਸਿੱਖ ਧਰਮ ਦੇ ਨਾਲ ਬਹੁਤ ਪਿਆਰ ਕਰਦੇ ਨੇ ਸਤਿਕਾਰ ਕਰਦੇ ਤਾਂ ਮੈਂ ਪ੍ਰਾਈਮਿੰਸਟਰ ਸਾਹਿਬ ਨੂੰ ਇਹ ਬੇਨਤੀ ਕਰੂੰਗਾ ਪ੍ਰਾਈਮਿੰਸਟਰ ਸਾਹਿਬ ਜੇ ਇਮਾਨਦਾਰੀ ਨਾਲ ਤੁਸੀਂ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਪਿਆਰ ਕਰਦੇ ਸਿੱਖਾਂ ਸਾਰੀ ਸਿੱਖ ਕਮਿਊਨਿਟੀ ਨੂੰ ਤੁਸੀਂ ਕਹਿੰਦੇ ਹੋ ਕਿ ਮੈਂ ਇੱਜ਼ਤ ਤੇ ਮਾਨ ਦੇਣਾ ਚਾਹਨਾ ਤਾਂ ਜਿਹੜਾ ਸਾਡਾ ਇਨਹੇਰੈਂਟ ਰਾਈਟ ਹੈ ਚੰਡੀਗੜ੍ਹ ਉਹ ਕਿਰਪਾ ਕਰਕੇ ਨਵੇਂ ਸਾਲ ਤੋਂ ਪਹਿਲੇ ਪਹਿਲੇ ਸਾਨੂੰ ਬਖਸ਼ਿਆ ਸਾਨੂੰ ਦਿੱਤਾ ਜਾਏ ਕਿਉਂਕਿ ਮੇਰਾ ਮੰਨਣਾ ਹੈ ਕਿ ਜਿਹੜੀ ਇਹ ਨੋਟੀਫਿਕੇਸ਼ਨ ਹੋਈ ਹੈ ਇਹ ਮਾਲਕੀਅਤ ਦੇ ਖਾਨੇ ਦੇ ਵਿੱਚ ਹਰਿਆਣੇ ਦਾ ਨਾਮ ਦਰਜ ਕੀਤਾ ਗਿਆ 1966 ਦੇ ਵਿੱਚ ਜਦੋਂ ਹਰਿਆਣਾ ਪੰਜਾਬ ਪੰਜਾਬ ਹਰਿਆਣਾ ਤੇ ਹਿਮਾਚਲ ਵੱਖ-ਵੱਖ ਹੋਏ ਨੇ ਰੀਆਰਗੇਨਾਈਜੇਸ਼ਨ ਹੋਈ ਸਾਰੀ ਸਟੇਟਸ ਦੀ ਚੰਡੀਗੜ੍ਹ ਜਿਹੜਾ ਹੈ ਪੰਜਾਬ ਨੂੰ ਦਿੱਤਾ ਗਿਆ ਸੀ ਤੇ ਉਹਦੇ ਵਿੱਚ ਸ਼ਰਤੇ ਲਾਈ ਗਈ ਸੀ ਕਿ ਚੰਦ ਪੈਸੇ ਚੰਦ ਕਰੋੜ ਰੁਪਇਆ ਅਸੀਂ ਹਰਿਆਣੇ ਨੂੰ ਦਵਾਂਗੇ ਤੇ ਚੰਦ ਸਾਲਾਂ ਦੇ ਵਿੱਚ ਦੋ ਤਿੰਨ ਸਾਲ ਦੇ ਵਿੱਚ ਉਹ ਆਪਣਾ ਕੈਪੀਟਲ ਬਣਾਣਗੇ ਆਪਣੀ ਰਾਜਧਾਨੀ ਬਣਾਣਗੇ ਤੇ ਉਹ ਇੱਥੋਂ ਚਲੇ ਜਾਣਗੇ ਬੇਸਿਕਲੀ ਹਰਿਆਣਾ ਅਜੇ किराएदार ਰਹਿ ਰਿਹਾ ਬਟ ਆ ਜਿਹੜਾ ਕੱਲ ਇਸ਼ਾਰਤ ਕੀਤੀ ਗਈ ਕਿਉਂਕਿ ਪੰਚਕੂਲੇ ਚ 12 ਏਕੜ ਜਗਾ ਇਹਨਾਂ ਤੋਂ ਬਦਲਾ ਕੀਤਾ 12 ਏਕੜ ਹਰਿਆਣੇ ਨੇ ਦਿੱਤੀ ਹੈ ਯੂਟੀ ਨੂੰ ਤੇ ਯੂਟੀ ਦੇ ਵਿੱਚ 10 ਏਕੜ ਜਗਾ ਲੈ ਲਈਏ ਤੇ ਜਿਹੜੀ ਮੈਂ ਸਾਰੇ ਪੰਜਾਬੀਆਂ ਨੂੰ ਤੇ ਦੇਸ਼ਵਾਸੀਆਂ ਨੂੰ ਦੱਸਣਾ ਚਾਹਨਾ ਕਿ ਜਿਹੜੀ ਜ਼ਮੀਨ 12 ਏਕੜ ਪੰਚਕੂਲੇ ਦਿੱਤੀ ਉਹ ਇਸ ਪਲੋਟ ਤੋਂ 1 ਕਿਲੋਮੀਟਰ ਤੇ ਤੇ ਜੇ ਹਰਿਆਣੇ ਨੇ ਵਿਧਾਨ ਸਭਾ ਬਣਾਣੀ ਤੇ ਹਰਿਆਣੇ ਚ ਬੰਨੀ ਚਾਹੀਦੀ ਸੀ ਤੇ ਜੇ 1 ਕਿਲੋਮੀਟਰ ਦੂਰ ਦਿੱਤੀ ਉਹਦਾ ਮਤਲਬ ਇਹ ਹੈ ਕਿ ਜ਼ਮੀਨ ਜ਼ਰੂਰ ਦੇਤੀ ਬਟ ਮਾਲਕੀਅਤ ਦੇ ਖਾਤੇ ਦੇ ਵਿੱਚ ਹਰਿਆਣੇ ਦਾ ਕਲੇਮ ਪੈਦਾ ਕਰ ਦਿੱਤਾ ਕੱਲ ਨੂੰ ਅਸੀਂ ਟੈਕਨੀਕਲੀ ਵੀ ਕਿਸੇ ਕਚਰੀ ਵਿੱਚ ਵੀ ਚੈਲੰਜ ਕਰਨਾ ਹੋਏ ਤੇ ਓਨਰਸ਼ਿਪ ਦੇ ਖਾਤੇ ਦੇ ਵਿੱਚ ਹਰਿਆਣੇ ਦਾ ਹਿੱਸਾ ਪਾ ਦਿੱਤਾ ਗਿਆ ਇਹ ਬਹੁਤ ਵੱਡਾ ਧਰੋਤ ਤੇ ਧੋਖਾ ਕੀਤਾ ਗਿਆ ਤੋਂ ਜੇ ਇਸ ਨੂੰ ਦੂਰ ਕਰਨਾ ਕਿਉਂਕਿ ਪਾਣੀਆਂ ਦੇ ਉੱਤੇ ਪਾਵੇਂ ਪਾਖੜਾ ਬਿਆਸ ਦੇ ਉੱਤੇ ਚੱਲਦਾ ਹੋਇਆ ਪੰਜਾਬ ਯੂਨੀਵਰਸਿਟੀ ਦੇ ਉੱਤੇ ਚੰਡੀਗੜ੍ਹ ਦੇ ਉੱਤੇ ਜਿਹੜੇ ਵੀ ਸਾਡੇ ਹੱਕ ਕੁ ਖੋਏ ਜਾ ਰਹੇ ਨੇ ਦਾਕਾ ਮਾਰਿਆ ਜਾ ਰਿਹਾ ਪੱਜਪਾ ਦੀ ਸਰਕਾਰ ਕਰ ਜੇ ਪ੍ਰਧਾਨ ਮੰਤਰੀ ਇਸ ਗੱਲ ਨੂੰ ਦੂਰ ਕਰਨਾ ਚਾਹੁੰਦੇ ਨੇ ਤੇ ਨਵੇਂ ਸਾਲ ਤੋਂ ਪਹਿਲੇ ਪਹਿਲੇ ਪੰਜਾਬ ਨੂੰ ਇਹ ਜਿਹੜਾ ਇਹਨਾਂ ਦਾ 1966 ਦਾ ਅਜੇ ਤੱਕ ਸਾਨੂੰ ਕੈਪੀਟਲ ਜਿਹੜਾ ਮਿਲਿਆ ਨਹੀਂ ਸਾਨੂੰ ਟਰਾਂਸਫਰ ਕਰਨ ਚੰਡੀਗੜ੍ਹ ਅਸੀਂ ਅਸੀਂ ਇਸ ਗੱਲ ਨੂੰ تسلیم ਕਰੀਏ ਕਿ ਪ੍ਰਧਾਨ ਮੰਤਰੀ ਪੰਜਾਬ ਦੀ ਬਿਹਤਰੀ ਚਾਹੁੰਦੇ ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਬਹੁਤ ਤਸ਼ਲੀਮ ਹੈ